ਜਾਣ ਦੀ ਇੱਛਾ ਬਹੁਤ ਲੋਕਾਂ ਦੀ ਹੁੰਦੀ, ਅਮਰੀਕਾ ਜਾਣ ਦੀ ਇੱਛਾ ਹੁੰਦੀ, ਆਸਟ੍ਰੇਲੀਆ ਜਾਣ ਦੀ ਇੱਛਾ ਹੁੰਦੀ, ਇੰਗਲੈਂਡ ਜਾਣ ਦੀ ਇੱਛਾ ਹੁੰਦੀ। ਅੱਜ ਕੱਲ ਦੇ ਬੱਚਿਆਂ ਦੇ ਅੰਦਰ ਬਹੁਤ ਇੱਛਾ ਹੈ, ਸਾਰੇ ਜਾ ਰਹੇ ਵੀ ਜਾਈਏ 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 ਜਾਈਏ, ਬਹੁਤ ਇੱਛਾ। ਪਰ ਜੇ ਨਾ ਇੱਕ ਗੱਲ ਸਮਝਣੀ ਪੈਣੀ ਹੈ ਵੀ ਜੇ ਗਿਆਨਵਾਨ ਨਾ ਬਣੇ, ਸਮਝਦਾਰ ਨਾ ਬਣੇ, ਅਸੀਂ ਇੱਥੇ ਵੀ ਲੁੱਟੇ ਜਾ ਸਕਦੇ ਹਾਂ ਤੇ ਅੱਗੇ ਜਾ ਕੇ ਵੀ ਲੁੱਟੇ ਜਾ ਸਕਦੇ। ਜੇ ਪਲੈਨਿੰਗ ਨਾ ਕਰ ਸਕੇ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਮੈਂ ਕੱਲ ਹੀ ਇੱਕ ਗੱਲ ਪੜ੍ਹੀ, ਮੇਰੇ ਮਨ ਨੂੰ ਬੜਾ ਇੱਕ ਜਿਵੇਂ ਨਾ ਪੜ੍ਹ ਕੇ ਬੜਾ ਹੈਰਾਨ ਹੋਇਆ। ਕਿਸੇ ਪਿੰਡ ਦੇ ਵਿੱਚ ਅਮੀਰ ਘਰ ਦੀ, ਚੰਗੇ ਘਰ ਦੀ ਲੜਕੀ ਦਾ ਕਿਸੇ ਗਰੀਬ ਘਰ ਦੇ ਲੜਕੇ ਨਾਲ ਪਿਆਰ, ਮਾੜੀ ਮੋਟੀ ਗੱਲਬਾਤ ਕਰਦੇ ਹੋਣਗੇ। ਗੱਲਬਾਤ ਤੋਂ ਹੌਲੀ ਹੌਲੀ ਵੀ ਅਸੀਂ ਵਿਆਹ ਕਰਾਈਏ ਜਾਂ ਕੋਈ ਆਪਣਾ ਅੱਗੇ ਤੁਰੀਏ। ਪਤਾ ਲੱਗ ਗਿਆ ਮੁੰਡੇ ਦੇ ਘਰ ਵਾਲਿਆਂ ਨੂੰ ਤੇ ਕੁੜੀ ਦੇ ਘਰ ਵਾਲਿਆਂ ਨੂੰ। ਮੁੰਡੇ ਵਾਲਿਆਂ ਨੇ ਮੁੰਡੇ ਨੂੰ ਕੁੱਟਿਆ, ਕੁੜੀ ਵਾਲਿਆਂ ਨੇ ਕੁੜੀ ਨੂੰ ਕੁੱਟਿਆ। ਤੇ ਕੁੜੀ ਵਾਲਿਆਂ ਨੇ ਕਿਹਾ ਵੀ ਅਸੀਂ ਮੁੰਡੇ ਨੂੰ ਜਿਉਂਦਾ ਨਹੀਂ ਛੱਡਣਾ, ਖਤਮ ਕਰ ਦੇਣਾ, ਮਾਰ ਦੇਣਾ। ਇਹ ਮੁੰਡਾ ਜਿਹੜਾ ਹੈ ਇਹਨੇ ਸਾਡੀ ਕੁੜੀ ਵੱਲ ਵੇਖਿਆ ਕਿਆ। ਉਹਨਾਂ ਨੇ ਕੀ ਕੀਤਾ, ਕੁੜੀ ਨੂੰ ਹੌਲੀ ਹੌਲੀ ਸਮਝਾ ਸਮਝੂ ਕੇ ਰੱਖਿਆ ਘਰ। ਹੁਣ ਮੁੰਡੇ ਨੂੰ ਖਤਰਾ ਵੀ ਕੁੜੀ ਵਾਲੇ ਮਾਰ ਨਾ ਦੇਣ। ਕਿਸੇ ਨੇ ਸਲਾਹ ਦਿੱਤੀ, ਕਹਿੰਦੇ ਮੁੰਡੇ ਨੂੰ ਬਾਹਰ ਕੱਢ ਦਿਓ, ਨਾਲੇ ਤੇ ਬਚ ਜਾਏਗਾ, ਚਲੋ ਨਿਕਲ ਜਾਏਗਾ। ਮੁੰਡੇ ਦਾ ਆਸਟਰੀਆ ਦਾ ਯੂਰਪ ਦਾ ਵੀਜ਼ਾ ਲਵਾਤਾ, ਯੂਰਪ ਦਾ ਮੁੰਡੇ ਦਾ ਵੀਜ਼ਾ ਲਵਾਤਾ। ਉਹ ਚਲਿਆ ਗਿਆ ਬਾਹਰ, ਉੱਥੇ ਕੰਮ ਲੱਗ ਗਿਆ ਕਰਨ, ਸੈਟਲ ਹੋ ਗਿਆ, ਪੈਸੇ ਲੱਗ ਗਿਆ ਕਮਾਉਣ। ਕੁੜੀ ਨੂੰ ਫੋਨ ਫੇਰ ਲੱਗ ਗਿਆ ਕਰਨ ਉੱਥੇ ਜਾ ਕੇ, ਆਸਟਰੀਆ ਜਾ ਕੇ ਫੇਰ ਪਿਆਰ ਜਾਗ ਗਿਆ। ਉਹ ਫੋਨ ਕਰਿਆ ਕਰੇ ਦੁਬਾਰਾ। ਇੱਥੇ ਜਦੋਂ ਲੜਕੀ ਨੂੰ ਫੋਨ ਦੁਬਾਰਾ ਆਉਣ ਲੱਗ ਪਿਆ, ਹੁਣ ਕੁੜੀ ਦੇ ਅੰਦਰ ਫਿਰ ਆਸ ਜਾਗ ਪਈ ਵੀ ਮੈਂ ਤੇ ਉੱਥੇ ਹੀ ਵਿਆਹ ਕਰਾਂ। ਉਹਨੇ ਫਿਰ ਰੌਲਾ ਪਾਤਾ, ਘਰ 'ਚ ਗੱਲ ਚੱਲ ਪਈ। ਘਰ ਵਾਲੇ ਕਹਿਣ ਪਹਿਲਾਂ ਨਾਲੋਂ ਢੇਲੇ ਪੈ ਗਏ। ਢੇਲੇ ਕਿਉਂ ਪੈ ਗਏ? ਵੀ ਹੁਣ ਇਹ ਬਾਹਰ ਚੱਲਿਆ ਗਿਆ। ਅੱਜ ਕੱਲ ਤੇ ਬਾਹਰ ਦੇ ਨਾਂ ਤੇ ਲੋਕ ਜਾਤਾਂ ਵੀ ਨਹੀਂ ਵੇਖਦੇ।